ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹਰ ਐਤਵਾਰ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਚੁਪਹਿਰਾ ਸਾਹਿਬ ਕੱਟਦੀਆਂ ਨੇ ਤੇ ਇਹ ਗਿਣਤੀ ਹਰ ਐਤਵਾਰ ਵੱਧਦੀ ਹੈ। ਸੰਗਤਾਂ ਦਾ ਬਾਬਾ ਦੀਪ ਸਿੰਘ ਜੀ ਨਾਲ ਪਿਆਰ ਹੀ ਇੰਨਾ ਹੈ, ਨਾ ਸੰਗਤਾਂ ਗਰਮੀਆਂ ਵੇਖਦੀਆਂ ਨੇ, ਨਾ ਸੰਗਤਾਂ ਮੀਂਹ ਦੇਖਦੀ ਨੇ, ਨਾ ਸੰਗਤਾਂ ਸਰਦੀ ਦੇਖਦੀ ਹੈ। ਹੁਣ ਵੀ ਕੜਾਕੇ ਦੀ ਠੰਡ ਵਿੱਚ ਸੰਗਤਾਂ ਦੂਰੋਂ ਦੂਰੋਂ ਆ ਕੇ ਬਾਬਾ ਦੀਪ ਸਿੰਘ ਜੀ ਦਰ ਤੇ ਨਤਮਸਤਕ ਹੁੰਦੀਆਂ ਨੇ ਤੇ ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰਦੀਆਂ ਨੇ। ਪਹਿਲਾਂ ਪੰਜ ਜਪਜੀ ਸਾਹਿਬ, ਫਿਰ ਦੋ ਚੌਪਈ ਸਾਹਿਬ, ਫਿਰ ਸੁਖਮਨੀ ਸਾਹਿਬ, ਉਪਰੰਤ ਛੇ ਆਨੰਦ ਸਾਹਿਬ ਦੀਆਂ ਪੌੜੀਆਂ ਦਾ ਜਾਪ ਹੁੰਦਾ ਹੈ। ਤੇ ਜਿਹੜੀਆਂ ਸੰਗਤਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀਆਂ ਨੇ, ਧੰਨ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਦੁੱਖਾਂ ਤਕਲੀਫਾਂ ਨੂੰ ਆਪ ਦੂਰ ਕਰਦੇ ਨੇ, ਉਹਨਾਂ ਦੀਆਂ ਮਨੋਕਾਮਨਾ, ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਸੰਗਤ ਜੀ, ਕੀ ਤੁਹਾਨੂੰ ਪਤਾ ਹੈ ਚੁਪਹਿਰਾ ਸਾਹਿਬ ਦੀ ਆਰੰਭਤਾ ਕਿਹੜੇ ਸੰਨ ਤੋਂ ਸ਼ੁਰੂ ਹੋਈ ਸੀ? ਸੰਗਤ ਜੀ, ਚੁਪਹਿਰਾ ਸਾਹਿਬ ਦੀ ਆਰੰਭਤਾ ਉੱਨੀ ਸੌ ਬਾਹਠ ਤੋਂ ਸ਼ੁਰੂ ਹੋਈ ਸੀ ਤੇ ਉੱਨੀ ਸੌ ਚੁਹੱਤਰ ਤੱਕ ਪਹਿਲਾਂ ਪੰਜ ਜ- ਪਾਠ ਜਪਜੀ ਸਾਹਿਬ ਜੀ ਦੇ ਤੇ ਦੋ ਚੌਪਈ ਸਾਹਿਬ ਦੇ ਪਾਠ ਹੁੰਦੇ ਸਨ ਤੇ ਉੱਨੀ ਸੌ ਚੁਹੱਤਰ ਤੋਂ ਲੈ ਕੇ ਹੁਣ ਤੱਕ ਪੰਜ ਜਪਜੀ ਸਾਹਿਬ, ਦੋ ਚੌਪਈ ਸਾਹਿਬ, ਸੁਖਮਨੀ ਸਾਹਿਬ ਤੇ ਆਨੰਦ ਸਾਹਿਬ ਹੁੰਦੇ ਨੇ। ਲਗਭਗ ਸੱਠ ਪੈਂਹਠ ਸਾਲ ਹੋ ਗਏ ਨੇ ਚੁਪਹਿਰਾ ਸਾਹਿਬ ਨੂੰ। ਹੁਣ ਸੰਗਤਾਂ ਦੀ ਗਿਣਤੀ ਵੱਧਦੀ ਹੈ। ਧੰਨ ਬਾਬਾ ਦੀਪ ਸਿੰਘ ਜੀ ਆਪ ਸੰਗਤਾਂ ਦੇ ਹਿਰਦੇ ਵਿੱਚ ਵਸ ਕੇ ਇਹ ਸੇਵਾ ਲੈ ਰਹੇ ਨੇ ਤੇ ਸੰਗਤਾਂ ਤਨ ਮਨ ਨਾਲ ਇਹ ਸੇਵਾ ਨਿਭਾ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।